ਅੱਜ ਆਪਾਂ ਗੱਲ ਕਰਾਂਗੇ, ਜੇਕਰ ਅਸੀਂ ਇਨਕਮ ਸਰਟੀਫਿਕੇਟ ਨੂੰ ਅਸੀਂ ਆਨਲਾਈਨ ਅਪਲਾਈ ਕਰਨਾ ਤਾਂ ਕਿਵੇਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕਨੈਕਟ ਪੰਜਾਬ ਦੀ ਵੈਬਸਾਈਟ ਨੂੰ ਓਪਨ ਕਰਾਂਗੇ। ਇਸ ਵੈਬਸਾਈਟ ਨੂੰ ਓਪਨ ਹੋਣ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਪੌਪਅਪ ਨੂੰ ਬੰਦ ਕਰਾਂਗੇ ਅਤੇ ਲੌਗਇਨ ਵਿਦ OTP ਵਾਲੀ ਆਪਸ਼ਨ 'ਤੇ ਕਲਿੱਕ ਕਰਾਂਗੇ। OTP send ਕਰਾਂਗੇ। ਇਹ OTP send ਹੋਣ 'ਤੇ ਥੋੜ੍ਹਾ ਟਾਈਮ ਲੱਗੇਗਾ। OTP send ਹੋਣ ਤੋਂ ਬਾਅਦ ਅਸੀਂ ਮੋਬਾਈਲ ਤੋਂ ਦੇਖ ਕੇ OTP ਨੂੰ ਐਂਟਰ ਕਰਾਂਗੇ, ਵੈਰੀਫਾਈ ਕਰਾਂਗੇ। ਇਸ ਤੋਂ ਬਾਅਦ ਜੇਕਰ ਤੁਹਾਡੀ ਪ੍ਰੋਫਾਈਲ ਪੁਰਾਣੀ ਬਣੀ ਹੈ ਤਾਂ ਡਿਟੇਲ ਤੁਹਾਨੂੰ ਪਹਿਲਾਂ ਉਹ ਮੈਂਸ਼ਨ ਕਰਨੀ ਪਵੇਗੀ, ਨਾਮ, ਡੇਟ ਆਫ ਬਰਥ ਅਤੇ ਉਸ ਤੋਂ ਬਾਅਦ ਜੈਂਡਰ। ਜੇਕਰ ਇਨਫੋਰਮੇਸ਼ਨ ਸਹੀ ਭਰੋਗੇ ਤਾਂ ਹੀ ਵੈਰੀਫਾਈ ਹੋਵੇਗਾ, ਗਲਤ ਭਰੋਗੇ ਤਾਂ ਵੈਰੀਫਾਈ ਨਹੀਂ ਹੋਵੇਗਾ। ਇਸ ਤੋਂ ਬਾਅਦ ਵੈਰੀਫਾਈ ਵਾਲੇ ਆਪਸ਼ਨ 'ਤੇ ਕਲਿੱਕ ਕਰਾਂਗੇ। ਇਨਫੋਰਮੇਸ਼ਨ ਮੈਚ ਹੋ ਗਈ ਹੈ। ਇਸ ਤੋਂ ਬਾਅਦ ਅਸੀਂ eKYC ਕਰਾਂਗੇ। ਇਹ ਪਹਿਲਾਂ eKYC ਨਹੀਂ ਹੋਈ ਸੀਗੀ, ਤਾਂ ਅਸੀਂ ਪਹਿਲਾਂ ਫੋਟੋ ਅਪਡੇਟ ਕਰਾਂਗੇ। eKYC ਕਰਨ ਤੋਂ ਪਹਿਲਾਂ ਫੋਟੋ ਅਪਡੇਟ ਕਰਕੇ ਇਸ ਤੋਂ ਬਾਅਦ ਅਸੀਂ ਪ੍ਰੋਫਾਈਲ ਨੂੰ ਸਾਰਿਆਂ ਨੂੰ ਐਡਰੈਸ ਨੂੰ ਚੈੱਕ ਕਰਾਂਗੇ। ਸਾਰੀ ਪ੍ਰੋਫਾਈਲ ਦਾ ਐਡਰੈਸ ਚੈੱਕ ਕਰਨ ਤੋਂ ਬਾਅਦ ਅਸੀਂ ਇਨਫੋਰਮੇਸ਼ਨ ਸਾਰੀ ਅਸੀਂ ਭਰ ਕੇ ਕ੍ਰੋਸ ਵੈਰੀਫਾਈ ਕਰਾਂਗੇ। ਜਿਹੜੀ ਇਨਫੋਰਮੇਸ਼ਨ ਨਹੀਂ ਫਿਲ ਹੋਈ, ਉਹਨੂੰ ਅਸੀਂ ਭਰਾਂਗੇ। ਪ੍ਰੋਸੀਡ ਬਟਨ 'ਤੇ ਕਲਿੱਕ ਕਰਾਂਗੇ। ਇਨਫੋਰਮੇਸ਼ਨ ਸਾਰੀ ਚੈੱਕ ਹੋ ਗਈ ਆ। ਇਸ ਤੋਂ ਬਾਅਦ ਸਬਮਿਟ ਬਟਨ 'ਤੇ ਕਲਿੱਕ ਕਰਾਂਗੇ। ਸਬਮਿਟ ਬਟਨ 'ਤੇ ਕਲਿੱਕ ਕਰਨ ਨਾਲ ਸਾਡੀ ਪ੍ਰੋਫਾਈਲ ਸੇਵ ਹੋ ਜਾਵੇਗੀ। ਇਸ ਤੋਂ ਬਾਅਦ ਅਸੀਂ eKYC ਲਈ eKYC ਕਰਾਂਗੇ, ਓਕੇ ਕਰਾਂਗੇ, ਅਪਡੇਟ ਆਧਾਰ eKYC, proceed. ਇਸ ਤੋਂ ਬਾਅਦ ਅਸੀਂ ਆਧਾਰ ਕਾਰਡ ਨੰਬਰ ਭਰਾਂਗੇ। ਆਪਸ਼ਨ ਟਿਕ ਕਰਨ ਤੋਂ ਬਾਅਦ ਸਬਮਿਟ ਕਰਾਂਗੇ। ਇਸ ਤੋਂ ਬਾਅਦ ਤੁਹਾਡੇ ਫੋਨ ਦੇ ਉੱਪਰ OTP ਆਵੇਗਾ, ਆਧਾਰ OTP, ਅਤੇ ਉਸ OTP ਨੂੰ ਦੇਖ ਕੇ ਅਸੀਂ ਐਂਟਰ ਕਰਾਂਗੇ। ਇਹ ਤੁਹਾਨੂੰ ਪ੍ਰੋਬਲਮਾਂ ਫੇਸ ਹੋ ਸਕਦੀਆਂ ਜਦੋਂ ਅਸੀਂ ਅਪਲਾਈ ਕਰਾਂਗੇ। ਜੇ ਆਧਾਰ ਕਾਰਡ ਨੰਬਰ ਲਿੰਕ ਨਹੀਂ ਹੈਗਾ ਤਾਂ ਤੁਸੀਂ ਆਧਾਰ ਕਾਰਡ ਨੰਬਰ ਲਿੰਕ ਕਰਵਾ ਸਕਦੇ ਹੋ ਕਿਸੇ ਵੀ ਤੁਹਾਡੇ ਨੇੜੇ ਦੇ ਸੇਵਾ ਕੇਂਦਰ 'ਚ ਜਾ ਕੇ। ਇਸ ਤੋਂ ਬਾਅਦ ਪ੍ਰੋਫਾਈਲ ਵੈਰੀਫਾਈ ਹੋਣ ਤੋਂ ਬਾਅਦ ਅਸੀਂ ਅਪਲਾਈ ਵਾਲੇ ਆਪਸ਼ਨ 'ਤੇ ਕਲਿੱਕ ਕਰਾਂਗੇ। ਇਸ ਆਪਸ਼ਨ 'ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਫਿਲਟਰ ਸਰਵਿਸ ਵਿੱਚ ਇਨਕਮ ਲਿਖਾਂਗੇ, ਸਰਚ ਕਰਾਂਗੇ, ਅਪਲਾਈ ਵਾਲੇ ਆਪਸ਼ਨ 'ਤੇ ਕਲਿੱਕ ਕਰਾਂਗੇ, ਸੈਲਫ, ਨੈਕਸਟ ਅਤੇ ਅਪਲਾਈ ਸਰਵਿਸ ਵਾਲੇ ਆਪਸ਼ਨ 'ਤੇ ਕਲਿੱਕ ਕਰਾਂਗੇ।
ਇਸ ਆਪਸ਼ਨ ਤੇ ਕਲਿੱਕ ਕਰੋਗੇ ਤਾਂ ਇਨਕਮ ਸਰਟੀਫਿਕੇਟ ਜਿਹੜਾ ਪੋਰਟਲ ਆ, ਉਹ ਓਪਨ ਹੋ ਜਾਵੇਗਾ, ਜਿੱਥੇ ਅਪਲਾਈ ਕਰਾਂਗੇ। ਇਹ ਫੋਟੋ ਆਉਣੀ ਜ਼ਰੂਰੀ ਆ। ਕਈ ਕੇਸਾਂ 'ਚ ਫੋਟੋ ਨਹੀਂ ਆਵੇਗੀ ਤਾਂ ਤੁਸੀਂ ਇਹਨੂੰ ਦੁਬਾਰਾ ਅਪਲਾਈ ਕਰੋ ਤੇ ਦੁਬਾਰਾ ਫੋਟੋ ਆ ਜਾਵੇਗੀ। ਆਕੂਪੇਸ਼ਨ ਲੇਬਰ, ਜਿਹੜੀ ਅਸੀਂ ਇਨਕਮ ਆ ਉਹ ਅਸੀਂ ਭਰਾਂਗੇ 80,000 ਰੁਪਈਆ। ਇਸ ਤੋਂ ਬਾਅਦ ਤੁਹਾਡਾ ਆਧਾਰ ਕਾਰਡ ਨੰਬਰ ਐਂਟਰ ਕਰਾਂਗੇ। ਕੈਟਾਗਰੀ ਸਿਲੈਕਟ ਕਰਨੀ ਜ਼ਰੂਰੀ ਹੈ, ਜਿਹੜੀ ਵੀ ਤੁਸੀਂ ਕੈਟਾਗਰੀ ਨਾਲ ਸੰਬੰਧ ਰੱਖਦੇ ਆ। ਇਸ ਤੋਂ ਬਾਅਦ ਇਨਕਮ ਸਰਟੀਫਿਕੇਟ ਰਿਕੁਆਇਰਡ ਕਿ ਚਾਹੀਦਾ ਕਿਉਂ ਆ, ਸਕਾਲਰਸ਼ਿਪ ਪਰਪਸ, ਸਪਾਊਸ ਨੇਮ ਆ ਗਿਆ, ਵਾਈਫ ਦਾ ਨਾਮ। ਉਸ ਤੋਂ ਬਾਅਦ ਉਮਰ ਕਿੰਨੀ ਆ, ਆਕੂਪੇਸ਼ਨ ਹਾਊਸ ਵਾਈਫ। ਇਸ ਤੋਂ ਬਾਅਦ ਫਰਦਰ ਅੱਗੇ ਸਨ, ਉਹਦਾ ਨਾਮ, ਉਮਰ ਕਿੰਨੀ ਆ ਅਤੇ ਆਕੂਪੇਸ਼ਨ ਕੀ ਆ। ਇਸ ਤੋਂ ਬਾਅਦ ਫਰਦਰ ਜੇ ਹੋਰ ਵੀ ਬੱਚੇ ਹੈਗੇ ਤਾਂ ਨਾਮ ਐਡ ਕਰ ਸਕਦੇ ਆ। ਲਖਵੀਰ, ਨਾਮ, ਉਮਰ ਤੇ ਆਕੂਪੇਸ਼ਨ। ਇਸ ਤੋਂ ਬਾਅਦ ਤੁਸੀਂ NA NA ਭਰਨਾ ਸਾਰਿਆਂ ਦੇ ਵਿੱਚ ਜਿੰਨੀਆਂ ਵੀ, ਜੇਕਰ ਤੁਸੀਂ SC caste ਨੂੰ ਬਿਲੋਂਗ ਕਰਦੇ ਹੋ ਤਾਂ ਸਾਰੀਆਂ ਆਪਸ਼ਨਾਂ ਦੇ ਵਿੱਚ ਸਿਰਫ ਐਨ ਵਾਲੀ ਆਪਸ਼ਨ 'ਚ ਅਸੀਂ 80,000 ਰੁਪਏ ਮੈਂਸ਼ਨ ਕਰਾਂਗੇ, ਬਾਕੀ ਸਾਰੀਆਂ 'ਚ NA ਕਰਾਂਗੇ। ਜੇਕਰ ਤੁਸੀਂ ਜਨਰਲ ਹੋ, ਤੁਸੀਂ ਆਪਣੇ ਮੁਤਾਬਕ ਜਿੰਨੀ ਵੀ ਤੁਹਾਨੂੰ ਲੋੜ ਆ ਤਾਂ ਉਹਦੇ ਮੁਤਾਬਕ ਤੁਸੀਂ ਭਰ ਸਕਦੇ ਹੋ ਪੇਮੈਂਟ, ਜਿਹੜੇ ਉੱਥੇ ਭਰਨੇ ਆ ਪੈਸੇ 80,000 ਜਾਂ 70,000 ਜਾਂ ਲੱਖ। ਇਸ ਤੋਂ ਬਾਅਦ ਅਸੀਂ ਪ੍ਰੀਵਿਊ ਕਰਨ ਤੋਂ ਬਾਅਦ OTP ਭੇਜਾਂਗੇ। ਸਾਰੀ ਪ੍ਰੋਫਾਈਲ ਨੂੰ ਚੈੱਕ ਕਰਨ ਤੋਂ ਬਾਅਦ OTP ਨੂੰ ਦੇਖ ਕੇ ਅਸੀਂ ਐਂਟਰ ਕਰਾਂਗੇ, ਵੈਰੀਫਾਈ ਕਰਾਂਗੇ, ਓਕੇ ਕਰਾਂਗੇ, ਕਨਫਰਮ ਡਿਟੇਲਸ ਕਰਾਂਗੇ, ਸਬਮਿਟ ਐਪਲੀਕੇਸ਼ਨ 'ਤੇ ਕਲਿੱਕ ਕਰਾਂਗੇ, ਓਕੇ ਕਰਾਂਗੇ। ਸਿਰਫ ਤੁਸੀਂ ਆਧਾਰ ਕਾਰਡ ਅਪਲੋਡ ਕਰਨਾ, ਹੋਰ ਕੋਈ ਡਾਕੂਮੈਂਟ ਅਪਲੋਡ ਨਹੀਂ ਕਰਨਾ ਗਾ, ਓਨਲੀ ਆਧਾਰ ਕਾਰਡ। ਫਾਈਲ ਸਾਰੀ ਆਨਲਾਈਨ ਹੀ ਭਰੀ ਜਾ ਚੁੱਕੀ ਆ। ਇਸ ਆਪਸ਼ਨ ਨੂੰ ਟਿਕ ਕਰਾਂਗੇ, ਅਪਲੋਡ ਡਾਕੂਮੈਂਟ। ਜਿਵੇਂ ਅਸੀਂ ਡਾਕੂਮੈਂਟ ਅਪਲੋਡ ਵਾਲੀ ਆਪਸ਼ਨ 'ਤੇ ਕਲਿੱਕ ਕਰਾਂਗੇ, ਉਸ ਤੋਂ ਬਾਅਦ ਜਿਵੇਂ ਕਿ ਪਹਿਲਾਂ ਵਾਲੇ ਵੀਡੀਓ 'ਚ ਦੱਸ ਚੁੱਕਿਆ ਮੈਂ, ਬਾਰਕੋਡ ਅਸੀਂ ਪੇਮੈਂਟ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹਾਂ, UPI app through ਕਰ ਸਕਦੇ ਹਾਂ ਜਾਂ credit card, debit card, internet banking through ਅਸੀਂ ਪੇਮੈਂਟ ਕਰ ਸਕਦੇ ਹਾਂ। ਤਾਂ ਬਾਰਕੋਡ ਜਨਰੇਟ ਕਰਕੇ UPI app ਤੋਂ ਅਸੀਂ ਡਾਇਰੈਕਟ ਕਿਸੇ ਵੀ UPI app ਤੋਂ ਬਾਰਕੋਡ ਨੂੰ ਸਕੈਨ ਕਰਕੇ ਉਹਦੀ ਪੇਮੈਂਟ ਔਨਲਾਈਨ ਕਰ ਸਕਦੇ ਹਾਂ ਅਤੇ ਉਸ ਤੋਂ ਬਾਅਦ ਰਿਸਿਪਟ ਨੰਬਰ ਜਨਰੇਟ ਹੋਵੇਗਾ, ਜਿਹਦਾ ਤੁਸੀਂ ਪ੍ਰਿੰਟ ਆਊਟ ਲੈ ਕੇ ਰੱਖ ਲੈਣਾ, ਬਾਅਦ 'ਚ ਫਰਦਰ ਅਸੀਂ ਉਹਨੂੰ ਟਰੈਕ ਕਰਨ ਵਾਸਤੇ ਰੱਖ ਸਕਦੇ ਹਾਂ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੈਸ ਜੇਕਰ ਅਸੀਂ ਇਨਕਮ ਸਰਟੀਫਿਕੇਟ ਨਿਊ, ਜਿਹੜਾ ਕਿ ਹੁਣ ਪ੍ਰੋਸੈਸ ਕੰਪਲੀਟ ਚੇਂਜ ਹੋ ਚੁੱਕਿਆ, ਅਸੀਂ ਕਿਵੇਂ ਅਪਲਾਈ ਕਰ ਸਕਦੇ ਹਾਂ ਔਨਲਾਈਨ। ਇਨਫੋਰਮੇਸ਼ਨ ਚੰਗੀ ਲੱਗੀ ਹੋਵੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ।